ਮੱਝ ਚੰਗੀ ਆ ਯਾਰ, ਜੀ ਕਰਦਾ ਵੀ ਮੱਝ ਦੇ ਥੱਲੀ ਬੈਠਾ ਲੈ ਲੈ, ਗੱਭਣ ਮੱਝ ਐ, ਕਿਤੇ ਆਪਾਂ ਕਹਿੰਦੇ ਤਾਜੀ ਮੱਝ ਬਣੀ ਹੱਥ ਲਾਉਣ ਦਿੰਦੀ ਹੈ ਨਾ।
ਉਹ ਤਿੰਨ ਮਹੀਨੇ ਗੱਭਣ ਸੀ ਇਹ।
ਕਿੰਨਾ ਦੁੱਧ ਪਾਇਆ?
ਉਦੋਂ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਪਾਇਆ ਜੀ ਨੇ।
ਚੌਦਾਂ ਪੰਦਰਾਂ। ਤਾਜੀ ਦਾ ਕਿੰਨਾ ਦੱਸਿਆ ਮਾਲਕ ਨੇ ਆਪਾਂ ਨੂੰ?
ਤਾਜੀ ਇਹਦਾ ਵੀਹ ਬਾਈ ਲੀਟਰ ਦੱਸਿਆ ਜੀ ਇਹਦਾ ਜੀ।
ਵੀਹ ਬਾਈ ਲੀਟਰ।
ਹਾਂ,
ਲੈ ਵੀ ਸੱਜਣੋ, ਮੱਝ ਨਾ ਇੱਕ ਅੱਜ ਬਾਈ ਤੇਈ ਕਿਲੋ ਵਾਲੀ ਲੱਗਿਆ ਦਿਖਾਉਣ, ਤੇ ਦਿਖਾਉਣ ਲੱਗਿਆ ਨਾ ਇੱਕ ਘਰੇਲੂ ਸੱਜਣ ਕੋਲੋਂ। ਬਹੁਤ ਕਮਾਲ ਦੀ ਮੱਝ ਆ, ਜਾਤ ਨਸਲ ਬਰੀਡ ਇਹ ਮੰਨ ਲਓ ਵੀ ਯਾਰ ਮੇਲਿਆਂ ਤੇ ਲਾਉਣ ਵਾਲੀ ਮੱਝ ਆ, ਦੁੱਧ ਚਵਾਈ ਵਾਲੇ ਮੁਕਾਬਲਿਆਂ 'ਚ। ਤੇ ਪੈਂਡਿੰਗ ਨੇ ਪੰਜ ਸੱਤ ਦਿਨਾਂ, ਗੱਲਬਾਤ ਬਾਈ ਨਾਲ ਕਰਾ ਦੂੰਗਾ। ਨਾ ਤਾਂ ਇਹ ਸੱਜਣਾ ਦਾ ਵਪਾਰ ਦਾ ਕੰਮ ਆ, ਘਰੇਲੂ ਸੱਜਣ ਨੇ ਇੱਕ ਅੱਧੀ ਕੁਆਲਿਟੀ ਵਾਲੀ ਲੈ ਕੇ ਆਉਂਦੇ ਆ, ਤੋਕੜ ਗੱਭਣਾ ਚੰਗੇ ਦੁੱਧ ਵਾਲੀ, ਤੇ ਬਾਕੀ ਤਿਆਰ ਕਰਕੇ ਵੇਚਦਾ ਬਾਈ, ਵੇਚਦਾ ਇੱਕ ਅੱਧਾ ਪਸ਼ੂ ਆ, ਉਹ ਕੰਮ ਨਹੀਂ ਹੈਗਾ ਵੀ ਰੂਟੀਨ 'ਚ ਵਪਾਰ ਵਾਲਾ ਕੰਮ ਆ। ਡਿਟੇਲ ਬਾਈ ਨੂੰ ਪੁੱਛ ਲਾਂਗੇ, ਤੇ ਜਿਹੜਾ ਰੇਟ ਆ, ਰੇਟ ਇਹਦਾ ਚੰਗਾ ਹੋਊਗਾ, ਸ਼ੁਰੂ 'ਚ ਹੀ ਦੱਸਦਾ ਨਾ, ਕਰਾ ਦਾਂਗੇ ਵੀਡੀਓ ਦੇ ਵਿੱਚ ਹੀ, ਤੇ ਫਿਕਸ ਫਿਕਸ ਜਿਹਾ ਕਰਾ ਦਾਂਗੇ, ਜ਼ਿਆਦਾ ਫਰਕ ਨਹੀਂ ਹੋਊਗਾ। ਆ ਜਾ ਚੋਬਰਾ ਫਿਰ, ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਆ ਜਾ ਉਰਲੇ ਬੰਨੇ ਆ ਜਾ। ਨਾਮ ਤੇ ਨੰਬਰ ਬੋਲ ਤੇਰਾ।
ਮੇਰਾ ਨਾਮ ਬਈ ਬਿੱਕਰ ਸਿੰਘ ਹੈ, ਪਿੰਡ ਭੂਤਗੜ੍ਹ ਹੈ ਜੀ।
ਨੰਬਰ ਵਿਕਰ।
ਅੱਛਾ, ਨੰਬਰ ਹੈ ਮੇਰਾ ਨੜਿਨਵੇਂ ਇੱਕ ਤਰਤਾਲੀ ਉਣੰਜਾ ਦੋ ਤਿਹੱਤਰ ਜੀ।
ਹਾਂਜੀ। ਪਿੰਡ ਭੂਤਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ, ਹਨਾ?
ਤਹਿਸੀਲ ਪਾਤੜਾਂ ਜੀ, ਜ਼ਿਲ੍ਹਾ ਪਟਿਆਲਾ ਜੀ।
ਆ ਪਿੰਡ ਦਾ ਨਾਮ ਸੱਜਣੋਂ ਭੁੱਲਣ ਵਾਲਾ ਕੰਮ ਨਹੀਂ ਹੈਗਾ, ਜਿੱਥੋਂ ਮਰਜ਼ੀ ਪੁੱਛ ਲਿਓ ਤੁਸੀਂ, ਜਮਾ ਸਿੱਧੇ ਆ ਜਾਓਗੇ ਨਾ।
ਬਸ ਠੀਕ ਹੈ ਜੀ, ਇਹ ਰੈਤਨਾਂ ਦੇ ਲਾਗੇ ਲੱਗਦਾ ਜੀ।
ਠੀਕ ਆ ਗੱਲ, ਰਾਜਧਰਾਣੇ ਦੇ ਨੇੜੇ।
ਹਾਂ, ਨਾਰਦੇ ਦੇ ਨੇੜੇ ਹੈ ਜੀ।
ਠੀਕ ਆ ਠੀਕ ਆ, ਬਾਂਗਰ ਏਰੀਏ ਦੇ ਨਾਲ ਲਾ ਲੱਗਿਆ ਜੇ ਗੱਲ ਕਰ ਲਈਏ ਨਾ।
ਹਾਂ ਜੀ, ਬੰਗ ਬੰਗ ਹਾਂ ਜੀ, ਹਾਂ ਜੀ।
ਆ ਨੰਬਰ ਕਿੰਨਾ ਦੱਸਿਆ ਦੀ?
ਨੜਿਨਵੇਂ ਇੱਕ ਤਰਤਾਲੀ ਜੀ ਉਣੰਜਾ ਦੋ ਤਿਹੱਤਰ ਜੀ।
ਹਾਂਜੀ। ਲੈ ਤੋਰ ਬਿੱਕਰ ਖੋਲ ਕੇ ਨਾਲ ਨਾਲ ਇਹਦੀ ਡਿਟੇਲ ਦੱਸਦੀ। ਮੱਝ ਠੰਡੀ ਲੱਗਦੀ ਹੈ ਨਾ।
ਹਾਂ ਜੀ, ਵੀ ਠੰਡੀ ਹੈ ਜੀ ਬਸ।
ਇੱਥੋਂ ਕਰੀ ਇਹਦੇ ਕੱਦ ਦਾ ਆਈਡੀਆ ਕਰਾ ਦੀ। ਮੈਂ ਕਈ ਭਰਾ ਕਹਿੰਦੇ ਕੈਮਰੇ 'ਚ ਵੱਡੀ ਬੁੱਢੀ ਬਣ ਜਾਂਦੀ ਆ, ਵੱਡੀ ਬੁੱਢੀ ਵਾਲਾ ਸਿਸਟਮ ਨਹੀਂ, ਮੱਝ ਸੱਚਮੁੱਚ ਹੀ ਵੱਡੀ ਆ ਨਾ ਵਿਕਰਾ।
ਹਾਂ ਜੀ, ਹਾਂ ਜੀ।
ਤੋਰ ਖੋਲ ਕੇ ਇਹਨੂੰ ਫਿਰ। ਸੂਆ ਕਿਹੜਾ ਸੂੰਦੀ ਆ?
ਸੂਆ ਤੀਜਾ ਜੀ।
ਸੂਆ ਤੀਜਾ।
ਹਾਂ
ਵਪਾਰੀ ਹੁੰਦੇ ਕੋਲੇ ਹੁੰਦੀ ਉਹਦਾ ਦੂਜੀ ਕਹਿੰਦਾ ਨਾ।
ਹਾਂ ਜੀ, ਹਾਂ ਜੀ। ਨਹੀਂ, ਸੱਚੀ ਕਹਾਂਗੇ ਆਪਾਂ, ਸੱਚ ਬੋਲਦੇ ਹਾਂ ਜੀ।
ਠੀਕ ਹੈ ਗੱਲ। ਲੈ ਬਿੱਕਰ ਕਹਿੰਦਾ ਮੰਨ ਲਓ ਜਿੰਨੀ ਡਿਟੇਲ ਦੇਣੀ ਆ ਦੇਣੀ ਆ ਬਿਲਕੁਲ ਸਹੀ ਤੇ ਸੱਚੀ। ਸੂਆ ਜੈਨੂਅਨ ਤੀਜਾ। ਤੇ ਦਿਨ ਬਿੱਕਰ ਕਿੰਨੇ ਕੱਢ ਦੂਗੀ ਮੱਝ?
ਇੱਕ ਹਫ਼ਤਾ ਲਊ ਜੀ ਇਹ।
ਕਿੰਨੀ ਤਕਰੀਬਨ? ਅੱਜ ਮੇਰਾ ਖਿਆਲ ਸੱਤ ਤਰੀਕ ਆ ਨਾ, ਚੌਦਾਂ ਨੂੰ ਪੂਰੇ ਕਰਦੀ ਆ।
ਹਾਂ ਜੀ, ਚੌਦਾਂ ਚੌਦਾਂ ਦਿਨ ਪੂਰੇ ਹੋ ਜਾਣਗੇ ਇਹਦੇ
ਆ ਲੈ ਚੱਲ ਇਹਨੂੰ, ਠੰਡੀ ਬਾਹਲੀ ਆ ਯਾਰ ਹਨਾ, ਜਿੱਥੇ ਹੱਥ ਲਾਉਣੇ ਉੱਥੇ ਹੀ ਖੜ ਜਾਂਦੀ ਆ।
ਬਾਅਦ।
ਸੁਭਾਅ ਦੀ ਗਹਿਰੀ ਬਾਹਲੀ ਠੰਡੀ ਆ, ਤੇ ਥਣ ਲੇਵੇ ਦੀ ਕਹਿ ਸਕਦੇ ਆ ਯਾਰ ਬਾਹਲੀ ਕਮਾਲ ਦੀ ਮੱਝ ਆ। ਦੂਰਾ ਥਣ ਲੱਗਿਆ, ਸਾਰੀਆਂ ਕੁਆਲਟੀਆਂ ਪੂਰੀਆਂ ਕਰਦੀ ਆ। ਸੁਭਾਅ ਦੀ ਵੀ ਬਿਲਕੁਲ ਠੰਡੀ ਸੀਲ ਆ ਗਈ, ਤੇ ਬਾਕੀ ਨਸਲ ਬਰੀਡ ਕੁਆਲਿਟੀ ਮਿਲਕ ਬਿਊਟੀ ਦੇ ਕੰਪੀਟੀਸ਼ਨ 'ਚ ਵੀ ਇਹ ਮੰਨ ਲਓ ਵੀ ਯਾਰ ਮੇਲੇ ਤੇ ਲਾ ਦੋਗੇ ਤਾਂ ਝੋਟੀ ਨੰਬਰ ਚੱਕ ਲੂਗੀ। ਕਿੰਨਾ ਦੁੱਧ ਵਿਕਰੇ ਨੇ ਪਾਇਆ ਫਿਰ?
ਬਈ ਇਹ ਲਿੱਤੀ ਪਲੇਟੀ ਪੰਦਰਾਂ ਲੀਟਰ ਤੇ ਆਈ ਤੀ, ਤੋਕੜ ਗੱਭਣ ਲਿੱਤੀ ਜੀ।
ਤੋਕੜ ਗੱਭਣ। ਕਿੰਨੇ ਮਹੀਨਿਆਂ ਦੀ ਗੱਭਣ ਦੀ ਉਦੋਂ?
ਉਹਦੇ ਤਿੰਨ ਮਹੀਨੇ ਗੱਭਣ ਸੀ ਇਹ।
ਕਿੰਨਾ ਦੁੱਧ ਪਾਇਆ?
ਉਦੋਂ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਪਾਇਆ ਜੀ ਨੇ।
ਚੌਦਾਂ ਪੰਦਰਾਂ। ਤਾਜੀ ਦਾ ਕਿੰਨਾ ਦੱਸਿਆ ਮਾਲਕ ਨੇ ਆਪਾਂ ਨੂੰ?
ਤਾਜੀ ਇਹਦਾ ਵੀਹ ਬਾਈ ਲੀਟਰ ਦੱਸਿਆ ਜੀ ਇਹਦਾ ਜੀ।
ਵੀਹ ਬਾਈ ਲੀਟਰ ਆ।
ਹਾਂ ਜੀ।
ਤੇ ਬਾਕੀ ਦੇ ਵੀ ਸਕਦੇ ਯਾਰ ਮੱਝ ਦਾ ਡਿਜ਼ਾਈਨ ਕਰੀ ਆ, ਸੁਭਾਅ ਦਿਖਾਓ, ਗਾਂ ਵਾਲਾ ਕੰਮ ਹੀ ਆ ਲੈ ਇੱਥੋਂ। ਉਹ ਸਿਸਟਮ ਨਹੀਂ ਹੈਗਾ ਵੀ ਯਾਰ ਗਰਮ ਗੁਰਮ ਵਾਲਾ ਸੀਨ ਹਨਾ, ਆ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ।
ਜਮੀ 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 ਠੰਡੀ ਨਸਲ ਆਈ ਜਮੀ। ਹਾਂ ਜੀ।
ਜੇ ਕਿਸੇ ਕਾਰੀਗਰ ਸੱਜਣ ਕੋਲੇ ਹੁੰਦੀ ਤਾਂ ਬਾਹਲੀ ਤਿਆਰੀ 'ਚ ਵੀਡੀਓ ਕਰਾਉਂਦਾ, ਪਰ ਇੱਕ ਗੱਲ ਆ ਵੀ ਬਿੱਕਰ ਥੋੜੀ ਜਿਹੀ ਕਾਹਲੀ ਕਰ ਗਿਆ ਪੰਜ ਸੱਤ ਦਿਨ ਹਨਾ, ਜੇ ਡੰਗ ਜੇ ਤੇ ਟਾਈਮ ਜੇ ਤੇ ਕਹਿ ਲਈਏ ਕਰਾਉਂਦੇ ਆ ਨਾ, ਬਣਾ।
ਅੱਛਾ ਅੱਛਾ ਜੀ। ਹਾਂ ਜੀ, ਹਾਂ ਜੀ।
ਨਾ ਦੀਆਂ ਟਾਈਮ ਤੇ ਲੇਵਾ ਜਿਵੇਂ ਕਹਿੰਦੇ ਕੋਈ ਪੰਡ ਲੇਵੇ ਦੀ।
ਐਂ ਫੁੱਲ ਬਣਾਊ ਜੀ, ਫੁੱਲ ਆਰਡਰ ਬਣਾਉਂਦੀ ਹੈ ਜੀ।
ਠੀਕ ਹੈ ਗੱਲ। ਥਣਾ ਥੁਣਾ ਦੀ ਬਿੱਕਰ ਗਾਰੰਟੀ ਦੇ ਦਾਂਗੇ?
ਐਂ ਹੀ ਗਰੰਟੀ ਹੈ ਜੀ ਆਪਣੀ, ਕੋਈ ਆਪਣੀ ਗਰੰਟੀ ਹੈ ਜੀ ਆਪਣੇ ਹੈਗੇ ਜਦ ਕੋ ਨਾ ਜੀ ਕੋਈ ਬਾਹਰ ਬੋਝ ਨਹੀਂ, ਸੌ ਦੀ ਸੌ ਹੈ ਜੀ।
ਥਣ ਵੱਧ ਘੱਟ, ਭਾਰ ਬੋਝ ਕੋਈ ਸੌ ਦੀ ਸੌ ਆ। ਸੁਭਾਅ ਦੀ ਠੰਡੀ ਆ, ਖਾਣ ਪੀਣ ਦੀ ਆ ਗਈ ਬਿਲਕੁਲ ਖੁੱਲੀ। ਤੇ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਜੀ ਇੱਕ ਨੰਬਰ ਹੈ ਜੀ, ਪੋਲੀ ਧਾਰ ਹੈ ਜੀ, ਪੋਲੀ ਨਾ ਜਮੀ ਪੋਲੀ ਨਾ ਜੀ, ਜਮੀ ਰੂਮ ਪਰ ਨਾ ਜੀ, ਝੂਠ ਵਾਲਾ ਕੰਮ ਹੈ ਹੀ ਨਹੀਂ ਜੀ।
ਟੈਟ ਟੂਟ ਤਾਂ ਨਹੀਂ ਬਿੱਕਰ ਕਿਤੇ ਮਾਂ ਨਾ ਚੋਈ ਜਾਵੇ, ਝੂਟਣ ਵਾਲਾ ਕੰਮ ਤਾਂ ਨਹੀਂ? ਜਮੀ ਪੋਲੀ ਚਵਾਈ।
ਆ ਬਾਈ ਜ਼ਿਮੀਂਦਾਰ ਹੈ ਜੀ, ਛੋਟਾ ਆਪਾਂ ਜ਼ਿਮੀਂਦਾਰ ਹੈ ਜੀ, ਐਂ ਰੱਖੀ ਹੋਈ ਹੈ ਜੀ।
ਠੀਕ ਠੀਕ ਹੈ ਗੱਲ। ਮੱਝ ਚੰਗੀ ਆ ਯਾਰ, ਜੀ ਕਰਦਾ ਵੀ ਮੱਝ ਥੱਲੀ ਬੈਠਾ ਲੈ ਲੈ, ਗੱਭਣ ਮੱਝ ਹੈ, ਕਿਤੇ ਆਪਾਂ ਕਹਿੰਦੇ ਤਾਜੀ ਮੱਝ ਬਣੀ ਹੱਥ ਲਾਉਣ ਦਿੰਦੀ ਹੈ ਨਾ। ਲੈ ਕੇਰਾਂ ਹੋਰ ਕਮਾ ਦੇ ਵਿਕਰ ਐ ਨੂੰ ਇਹਨੂੰ।
ਹਾਂ ਜੀ,
ਦੁੱਧ ਸੱਜਣੋਂ ਬਾਈ ਕਹਿੰਦਾ ਇੱਕੀ ਬਾਈ ਲੀਟਰ ਮਾਲਕ ਨੇ ਦੱਸ ਕੇ ਦਿੱਤਾ, ਤੁਸੀਂ ਵੀਹ ਮੰਨ ਲਿਓ। ਇਸ ਵਾਰੀ ਸੂਆ ਤੀਜਾ, ਕਿਲੋ ਦੋ ਕਿਲੋ ਹਨਾ ਮੱਝ ਵੱਧ ਹੀ ਹੁੰਦੀ ਆ ਤੀਜੇ ਸੂਏ ਜਾ ਕੇ। ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਵੀਡੀਓ 'ਚ ਵੀ ਪਸ਼ੂ ਦੇ ਸੁਭਾਅ ਦੀ ਗੱਲ ਹੁੰਦੀ ਆ, ਵੀ ਸੁਭਾਅ ਠੰਡਾ ਹੋਵੇ ਤੇ ਨਸਲ ਬਰੀਡ ਤੁਹਾਡੇ ਸਾਹਮਣੇ ਆ, ਕਿਉਂਕਿ ਨਾ ਤਾਂ ਇਹਨੂੰ ਆਪਾਂ ਕੈਮਰੇ 'ਚ ਕਹਿ ਲਈਏ ਵੀ ਜੈਡ ਬਲੈਕ ਬਣਾ ਸਕਦੇ ਆ, ਨਾ ਵਾਈਟ ਬਣਾ ਸਕਦੇ ਆ, ਜਿੱਦਾਂ ਦੀ ਹੈਗੀ ਆ ਉਦਾਂ ਦੀ ਓਰੀਜਨਲ ਜੀ ਦਿਖਾ ਲਾਂਗੇ। ਇੱਥੇ ਰੋਕ ਲਈ ਬਿੱਕਰ, ਘੁਮਾ ਕੇ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਇਹ ਇੱਥੋਂ ਦਿਖਾ ਦੀ ਗਰੀ ਓਏ, ਇੱਥੋਂ ਦਿਖਾ ਦੀ ਯਾਰ, ਮੱਝ ਬਹੁਤ ਕਮਾਲ ਦੀ ਆ, ਦੁੱਧ ਚੰਗਾ ਪਾ ਦੂ, ਕੱਦ ਕਾਠ ਵੀ ਚੰਗਾ ਤੇ ਕਮਾ ਲਾ ਬਾਈ, ਇੱਥੋਂ ਲੈ ਚੱਲ।
ਕੱਦ ਕੱਦ ਬਹੁਤ ਡਬਲ ਆਈ ਮੈਂ ਜੀ।
ਇੱਕ ਹਫ਼ਤਾ ਕੱਢ ਦੂ ਹਨਾ ਤਿਆਰੀ ਤੂਰੀ ਥੱਲੋਂ ਜਿਹੜੇ ਹਿਸਾਬ ਨਾਲ ਕਹਿ ਲਈਏ ਹਲੇ ਸਟਾਰਟ ਹੀ ਹੋਈ ਆ ਮੱਝ, ਲੇਵਾ ਸੋਹਣਾ ਬਣਾ ਦੂ, ਨਸਲ ਬਹੁਤ ਹੈ ਮੱਝ 'ਚ, ਬਰੀਡ ਬਹੁਤ ਹੈ।
ਹਾਂ ਜੀ, ਹਾਂ ਜੀ, ਹਫਤਾ ਜੀ। ਹਾਂ
ਇਹ ਕਹਿ ਲਈਏ ਯਾਰ ਹਰੇਕ ਸੱਜਣ ਨੂੰ ਨਾ ਪਸੰਦ ਆਉਣ ਵਾਲੀ ਮੱਝ ਆ। ਬਿਕਰਾ ਖਰੀਦਣਾ ਨਾ ਖਰੀਦਣਾ ਅਲੱਗ ਗੱਲ ਆ, ਮੱਝ ਤੇਰੀ ਦਿਲ ਜ਼ਰੂਰ ਜਿੱਤੂ ਜਿਹੜੇ ਬੰਦੇ ਦੇਖਣਗੇ ਯਾਰ ਵੀ ਐਦਾਂ ਦੀ ਮੱਝ ਨਹੀਂ ਦੇਖੀ ਲੈ, ਜਿੱਥੇ ਹੱਥ ਫੇਰਦੀ ਆ ਉੱਥੇ ਹੀ ਖੜ ਜਾਂਦੀ ਆ।
ਹਾਂ ਜੀ, ਨਾ ਠੀਕ ਹੈ, ਠੀਕ ਹੈ।
ਕਿੰਨੇ ਪੈਸੇ ਫਿਰ ਇਹਦੇ ਵਿਕਰ ਨੂੰ?
ਇਹਦਾ ਜੀ ਸਹੀ ਲੈਣ ਦੇਣ ਦੱਸਦੀ ਇੱਕ
ਜਮੀ ਜੇਬ 'ਚ ਪਾਉਣ ਵਾਲੇ ਪੈਸੇ ਰੱਖ,
ਬਸ ਜੇਬ 'ਚ ਪਾਉਣ ਵਾਲੀ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਦਾਂਗੇ।
ਮਾਫੀ ਹੋ ਚ ਕੋਈ ਹੈ ਕਰ ਦਾਂਗੇ ਛੋਟ ਛੂਟ ਡਾ ਦਿਆਂਗੇ ਪੰਜ ਦਸ ਤਾਂ ਵਿੱਚੋਂ, ਆ ਇੰਨੀ ਇੰਨੀ ਕੁ ਮਾਫੀ ਤਾਂ ਕਰ ਦਾਂਗੇ, ਸਾਮੂਗਾ ਵੀ ਲਿਜਾ ਕੇ ਸਬਾਊਗਾ ਵੀ ਬੰਦਾ।
ਮਾਫੀ ਲੈਣ ਦੇਣ ਕਰ ਦਾਂਗੇ ਜੀ, ਐਂ ਕਰ ਦਾਂਗੇ, ਕਰ ਦਾਂਗੇ ਜੀ, ਚਲੋ ਛੋਟ ਛੋਟ ਕੋਈ ਨਹੀਂ, ਕੋਈ ਨਹੀਂ, ਜਦੋਂ ਨਾ ਜੀ ਚੀਜ਼ ਵਧੀਆ ਜੀ, ਆਪਾਂ ਕੋਈ ਗੱਲ ਨਹੀਂ ਉਹ।
ਨਹੀਂ ਚੀਜ਼ ਨਹੀਂ ਮਾੜੀ ਤੇਰੀ, ਚੀਜ਼ ਨਿੰਦਣ ਵਾਲੀ ਹੈ ਨਹੀਂ, ਚੀਜ਼ ਤਾਂ ਕੁਆਲਿਟੀ ਦੀ ਆ, ਜਮਾ ਸੌ ਦਾ ਸੌ ਹੀ ਲੈ, ਜਿਵੇਂ ਮਰਜ਼ੀ ਐ ਖਿੱਚੀ ਜਾ, ਉਹ ਕੰਮ ਨਹੀਂ ਹੈਗਾ ਵੀ ਲੱਤ ਛਾੜ ਵਾਲੀ ਉਹ ਨਾ।
ਹਾਂ ਜੀ ਚੀਜ਼, ਹਾਂ ਜੀ, ਪਰ ਆਪਾਂ ਉਹ ਡਪਾਰ ਵਾਲੇ ਕੰਮ ਨਹੀਂ ਹੈਗੇ ਜੀ, ਆਪਾਂ ਡਪਾਰ ਨਹੀਂ ਮਾਰਨੀ।
ਠੀਕ ਆ ਗੱਲ। ਇਧਰੋਂ ਕਰੀ ਫੇਸ ਤੇ ਮਾਰਦੀ ਕੈਮਰਾ, ਕਰੀ ਫੇਸ ਉਰਲੇ ਬੰਨੇ, ਇਹ ਇੱਥੋਂ ਮਾਰਦੀ ਕਰੀ।
ਹਾਂ ਲਓ ਜੀ ਲਓ, ਜਿਵੇਂ ਨਸਲ ਜਾਂਦੇ ਦੇਖੀ ਆਪਾਂ ਇੰਨੇ ਜਣੇ ਖੜੇ ਹੀ ਨਹੀਂ, ਬੰਦਾ ਵੀ ਡਰ ਜਾਂਦੀ ਹੈ। ਮੈਂ ਜੀ ਲੈ ਮੈਂ ਉੱਪਰ ਦੇ ਰਸਤਾ ਧਰ ਦੇ ਜੀ, ਕੋਈ ਚੱਕਰ ਹੀ ਨਹੀਂ।
ਆ ਰੱਸਾ ਤੇਰੇ ਉੱਤੇ ਧਰ ਦੇ ਰੱਸਾ ਯਾਰ, ਇਹਨੇ ਕਿੱਧਰ ਭੱਜਣਾ, ਲੈ ਚੱਕ ਕਰੀ ਓਏ, ਇਹਨੇ ਕਿੱਧਰ ਜਾਣਾ ਯਾਰ, ਜਿੱਥੇ ਖੜਾਤੀ ਉੱਥੇ ਹੀ ਖੜੀ ਰਹੂਗੀ, ਉਹ ਸਿਸਟਮ ਨਹੀਂ ਹੈਗਾ ਵੀ ਪਰੇਸ਼ਾਨ ਕਰੂ ਕਿਸੇ ਪਸ਼ੂ ਨੂੰ ਨਾ।
ਠੀਕ।
ਆ ਬੋਲ ਨੰਬਰ ਤੇਰਾ ਕਿਹੜਾ ਹੋਰ?
ਮੇਰਾ ਨੰਬਰ ਹੈ ਜੀ ਨੜਿਨਵੇਂ ਇੱਕ ਤਰਤਾਲੀ ਉਣੰਜਾ ਦੋ ਤਿਹੱਤਰ,
ਹਾਂਜੀ, ਨੜਿਨਵੇਂ ਇੱਕ ਤਰਤਾਲੀ।
ਉਣੰਜਾ ਦੋ ਸੌ ਤਿਹੱਤਰ।
ਠੀਕ ਆ ਗੱਲ, ਵੀ ਜਿਹੜਾ ਮਰਜ਼ੀ ਬੰਦਾ ਲਵੇ ਆ ਜੇ ਹਨਾ, ਗਰਮ ਗੁਰਮ ਵਾਲਾ ਸੀਨ ਨਹੀਂ ਕਿਸੇ ਵੀ ਪੱਖ ਤੋਂ।
ਕੋਈ ਮਰਜ਼ੀ ਲਓ। ਹਾਂ ਜੀ, ਕੋਈ ਚੱਕਰ ਹੀ ਨਹੀਂ ਜੀ, ਜਮੀ ਨਹੀਂ ਡਰਦੇ।
ਲੈ ਸੱਜਣੋ ਤੁਹਾਨੂੰ ਰਾਣੀ ਮਾਝੀ ਦਿਖਾਤੀ ਯਾਰ, ਸੁਭਾਅ ਦੀ ਬਹੁਤ ਠੰਡੀ ਤੇ ਚੰਗੇ ਰਿਕਾਰਡ ਵਾਲੀ। ਤੇ ਮੇਨ ਗੱਲ ਜਿਵੇਂ ਭਰਾਵਾਂ ਦੇ ਕਮੈਂਟ ਹੁੰਦੇ ਆ ਵੀ ਇੱਕ ਘਰੇਲੂ ਸੱਜਣ ਦੇ ਘਰੋਂ ਪਸ਼ੂ ਖਰੀਦਣਾ, ਘਰੇਲੂ ਸੱਜਣ ਕੋਲ ਹੀ ਖੜਿਆ ਬਾਈ ਕੋਲੇ, ਉਹ ਚੀਜ਼ ਨਹੀਂ ਹੈਗਾ ਵੀ ਇਕੱਲੇ ਦੁੱਧ ਵਾਲੀ ਆ, ਨਾਲ ਨਾਲ ਬਿਊਟੀ ਵਾਲੀ ਵੀ ਆ, ਸਿੰਗ ਦਾ ਡਿਜ਼ਾਈਨ ਫੇਸ ਤੋਂ।
ਇਹ ਜੀ ਮੇਰੇ ਨਾਨਕੇ ਹਰਿਆਣੇ 'ਚ ਨਹੀਂ, ਉੱਧਰ ਉੱਧਰੋਂ ਲੈਤੀ ਜੀ ਹਰਿਆਣੇ 'ਚ।
ਠੀਕ ਆ ਗੱਲ।
ਹਾਂ ਜੀ, ਹਾਂ ਜੀ, ਹਰਿਆਣੇ 'ਚ ਨਾਨਕੇ ਉੱਥੇ ਮੇਰੀ ਉਹਨਾਂ ਨੂੰ ਪਸੰਦ ਹੀ ਲੈਤੀ ਜੀ।
ਆ ਹਰਿਆਣੇ ਦੀ ਮੱਝ ਉਹਦਾ ਆਪੇ ਦੱਸਦੀ ਆ ਨਾ। ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਆ ਗਿਆ ਬਾਈ ਦਾ ਭੂਤਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ।
ਹਾਂ ਜੀ,
ਪਸੰਦ ਹਰੇਕ ਸੱਜਣ ਨੂੰ ਆਊ, ਨੰਬਰ ਜਿਹਦਾ ਪਹਿਲਾਂ ਲੱਗ ਗਿਆ ਉਹੀ ਬਾਈ ਤੋਂ ਮੱਝ ਲੈ ਜਾਊਗਾ।
ਠੀਕ ਹੈ।
ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।